ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਹੀ ਲੋਕ ਸਭਾ ਹੁਸ਼ਿਆਰਪੁਰ ਦੇ ਵਰਕਰਾਂ ਨੂੰ ਅਪੀਲ ਕਰਦਾ ਕਿ ਚੌਦਾਂ ਤਰੀਕ ਨੂੰ ਨੌਂ ਵਜੇ ਤੋਂ ਲੈ ਕੇ ਗਿਆਰਾਂ ਵਜੇ ਜਿਹੜਾ ਦਫ਼ਤਰ ਦਾ ਉਦਘਾਟਨ ਕੀਤਾ ਜਾ ਰਿਹਾ। ਸਭ ਤੋਂ ਪਹਿਲਾਂ ਸ੍ਰੀ ਸੁਖਮਨੀ ਸਾਹਿਬ ਦੇ ਪਾਠ ਹੋਣਗੇ, ਉਸ ਤੋਂ ਬਾਅਦ ਜਿਹੜੇ ਸਾਡੇ ਬੁਲਾਰੇ ਆ ਉਹ ਆਪਣੇ ਆਪਣੇ ਵਿਚਾਰ ਸਾਂਝੇ ਕਰਨਗੇ। ਸਾਰੇ ਹੀ ਵਰਕਰਾਂ ਨੂੰ ਪਿੰਡਾਂ ਦੇ ਵਿੱਚ ਜਿਹੜੇ ਸਰਪੰਚ, ਪੰਚ, ਬਲਾਕ ਸੰਮਤੀ ਮੈਂਬਰ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਔਰ ਸ਼ਹਿਰ ਦੇ ਜਿੰਨੇ ਹੀ ਵਰਕਰ ਸਾਡੇ ਐਮਸੀ ਸਾਹਿਬਾਨ, ਲੀਡਰ ਸਾਹਿਬਾਨ, ਜਿੰਨਿਆਂ ਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਚੌਦਾਂ ਤਰੀਕ ਨੌਂ ਵਜੇ ਤੋਂ ਲੈ ਕੇ ਗਿਆਰਾਂ ਵਜੇ ਦਫ਼ਤਰ ਦਾ ਪ੍ਰੋਗਰਾਮ ਕੀਤਾ ਜਾ ਰਿਹਾ। ਗਿਆਰਾਂ ਵਜੇ ਦਫ਼ਤਰ ਦਾ ਉਦਘਾਟਨ ਕੀਤਾ ਜਾਊਗਾ, ਜਿਹਦੇ ਵਿੱਚ ਸਾਡੇ ਜਿਹੜੇ ਅ, ਲੋਕ ਸਭਾ ਦੇ ਉਮੀਦਵਾਰ ਆ ਡਾਕਟਰ ਰਾਜਕੁਮਾਰ ਚੱਬੇਵਾਲ ਜੀ, ਉਹ ਆਪਣੇ ਕਾਰਜਕ੍ਰਮ ਕਰਨਗੇ। ਉਹਨਾਂ ਦੇ ਨਾਲ ਸਰਦਾਰ ਜੋਗਿੰਦਰ ਸਿੰਘ ਜੀ ਮਾਨ ਜਿਹੜੇ ਸਾਡੇ ਹਲਕਾ ਇੰਚਾਰਜ ਆ, ਔਰ ਉਹਨਾਂ ਦੇ ਨਾਲ ਹੀ ਜਿਹੜੇ ਸਾਡੇ ਬਹੁਤ ਸਤਿਕਾਰਯੋਗ ਜ਼ਿਲ੍ਹਾ ਪ੍ਰਧਾਨ ਰਤਨ ਸ਼- ਸ਼ਕਲਾਨੀ ਜੀ, ਉਹ ਆਪਣੇ ਅ, ਕਾਰਜਕ੍ਰਮ ਕਰਨਗੇ। ਔਰ ਹੱਥ ਜੋੜ ਕੇ ਬੇਨਤੀ ਆ ਸਾਰੇ ਹੀ ਵਰਕਰਾਂ ਨੂੰ ਹਮ ਆ ਕੇ ਪਹੁੰਚੋ ਔਰ ਡਾਕਟਰ ਰਾਜਕੁਮਾਰ ਸਾਹਿਬ ਚੱਬੇਵਾਲ ਸਾਹਿਬ ਨੂੰ ਇੱਕ ਜੂਨ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਲੋਕ ਸਭਾ 'ਚ ਭੇਜੀਏ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਲੋਕ ਸਭਾ ਦੇ ਇਲੈਕਸ਼ਨਾਂ ਦਾ ਬਿਗਲ ਵੱਜ ਵੱਜ ਚੁੱਕਾ ਹੈ। ਰਾਜਕੁਮਾਰ ਚੱਬੇਵਾਲ ਜੀ ਆਮ ਆਦਮੀ ਪਾਰਟੀ ਤੋਂ ਲੋਕ ਸਭਾ ਹਲ- ਹਲਕਾ ਹੁਸ਼ਿਆਰਪੁਰ ਤੋਂ ਉਮੀਦਵਾਰ ਨੇ। ਇਹਨਾਂ ਦਾ ਚੋਣ ਪ੍ਰਚਾਰ ਦਾ ਦਫ਼ਤਰ ਫਗਵਾੜਾ ਵਿੱਚ ਚੌਦਾਂ ਮਈ ਨੂੰ ਖੁੱਲ੍ਹਣ ਜਾ ਰਿਹਾ ਹੈ। ਸਵੇਰੇ ਨੌਂ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ ਗੁਰੂ ਮਹਾਰਾਜਾ ਮਹਾਰਾਜ ਜੀ ਦਾ ਓਟ ਆਸਰਾ ਲੈ ਕੇ ਨੌਂ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ ਅ, ਸੁਖਮਨੀ ਸਾਹਿਬ ਸਾਹਿਬ ਜੀ ਦਾ ਪਾਠ ਕਰਵਾਇਆ ਜਾਏਗਾ ਤੇ ਗੁਰੂ ਮਹਾਰਾਜ ਜੀ ਦਾ ਓਟ ਆਸਰਾ ਲੈ ਕੇ ਇਹ ਇਸ ਦਫ਼ਤਰ ਦਾ ਉਦਘਾਟਨ ਕੀਤਾ ਜਾ ਰਿਹਾ। ਮੇਰੀ ਅ, ਸਮੂਹ ਸੰਗਤਾਂ ਅੱਗੇ, ਫਗਵਾੜਾ ਨਿਵਾਸੀਆਂ ਅੱਗੇ, ਆਮ ਆਦਮੀ ਪਾਰਟੀ ਦੇ ਇੱਕ ਛੋਟੇ ਤੋਂ ਛੋਟੇ ਵਰਕਰ ਤੋਂ ਲੈ ਕੇ ਵੱਡੇ ਤੋਂ ਵੱਡੇ ਵਰਕਰ ਤੱਕ ਦੇ ਅੱਗੇ ਇਹ ਬੇਨਤੀ ਹੈ, ਅਰਦਾਸ ਹੈ ਕਿ ਆਓ ਅਸੀਂ ਸਾਰੇ ਮਿਲ ਕੇ ਉਸ ਦਿਨ ਅਸੀਂ ਉਦ- ਉਦਘਾਟਨ ਵਿੱਚ ਸ਼ਾਮਲ ਹੋਈਏ ਤੇ ਅਸੀਂ ਰਾਜਕੁਮਾਰ ਚੱਬੇਵਾਲ ਜੀ ਦਾ ਸਾਥ ਦਈਏ ਤੇ ਉਹਨਾਂ ਦਾ ਉਹਨਾਂ ਨੂੰ ਇੱਕ ਜੇਤੂ ਉਮੀਦਵਾਰ ਬਣਾਈਏ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਆਮ ਆਦਮੀ ਪਾਰਟੀ ਵੱਲੋਂ, ਮੈਂ ਜ਼ਿਲ੍ਹਾ ਪ੍ਰਧਾਨ, ਇਹ ਆਪਣੇ ਵਰਕਰਸ, ਆਪਣੇ ਵਲੰਟੀਅਰਸ, ਸਾਰੇ ਅਹੁਦੇਦਾਰਾਂ ਨੂੰ ਔਰ ਸ਼ਹਿਰ ਵਾਸੀਆਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਅਸੀਂ ਚੌਦਾਂ ਤਰੀਕ ਪਰਸੋਂ ਅਸੀਂ ਨੌਂ ਤੋਂ ਗਿਆਰਾਂ ਸਾਡੇ ਸੁਖਮਨੀ ਸਾਹਿਬ ਦਾ ਪਾਠ ਹੋਊਗਾ। ਅਸੀਂ ਆਪਣੇ ਚੋਣ ਦਫ਼ਤਰ ਦੀ ਅ, ਸ਼ੁਰੂਆਤ ਕਰ ਰਹੇ ਹਾਂ ਜੀ। ਚੋਣ ਦਫ਼ਤਰ ਸਾਡਾ ਖੁੱਲ੍ਹ ਰਿਹਾ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਦਾ, ਜਿਹੜੇ ਸਾਡੇ ਲੋਕ ਸਭਾ ਤੋਂ ਉਮੀਦਵਾਰ ਨੇ। ਇਹ ਹਰਗੋਬਿੰਦ ਨਗਰ ਦੇ ਵਿੱਚ ਇਹ ਆਫਿਸ ਹੈ ਸਾਡਾ ਔਰ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਸਾਰੇ ਇਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਓ ਔਰ ਆਪਣੇ ਖੁਸ਼ਹਾਲ ਪੰਜਾਬ ਔਰ ਸੰਸਦ ਦੇ ਵਿੱਚ ਸਾਡੀ ਬੁਲੰਦ ਆਵਾਜ਼ ਪੰਜਾਬ ਦੀ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਨੂੰ ਕਾਮਯਾਬ ਕਰੀਏ।
ਹਾਂਜੀ, ਸਾਰੇ ਹੀ ਅ, ਸਤਿਕਾਰਯੋਗ ਸ਼ਹਿਰ ਨਿਵਾਸੀ, ਅ, ਤੁਹਾਨੂੰ ਪਤਾ ਹੀ ਹੈ ਕਿ ਦੇਸ਼ ਦੇ ਅੰਦਰ ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ ਲੋਕ ਸਭਾ ਦੀਆਂ ਚੋਣਾਂ ਜਿਹੜੀਆਂ ਇੱਕ ਜੂਨ ਨੂੰ ਹੋਣ ਜਾ ਰਹੀਆਂ। ਆਮ ਆਦਮੀ ਪਾਰਟੀ ਵੱਲੋਂ ਜਿਹੜਾ ਲੋਕ ਸਭਾ ਹਲਕਾ ਹੁਸ਼ਿਆਰਪੁਰ ਰਿਜ਼ਰਵ ਤੋਂ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਨੂੰ ਮੈਦਾਨ ਦੇ ਵਿੱਚ ਉਤਾਰਿਆ ਗਿਆ ਹੈ। ਲੋਕਾਂ ਦੇ ਵਿੱਚ ਬਹੁਤ ਭਾਰੀ ਉਤਸ਼ਾਹ ਆ ਔਰ ਉਸ ਅ, ਉਤਸ਼ਾਹ ਨੂੰ ਹੋਰ ਜਿਹੜਾ ਤੇਜ਼ ਕਰਨ ਦੇ ਵਾਸਤੇ, ਫਗਵਾੜਾ ਦੇ ਵਿੱਚ ਇਲੈਕਸ਼ਨ ਕੰਪੇਨ ਨੂੰ ਤੇਜ਼ ਕਰਨ ਦੇ ਵਾਸਤੇ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਦੇ ਚੋਣ ਦਫ਼ਤਰ ਦਾ ਉਦਘਾਟਨ ਜਿਹੜਾ ਆ ਉਹ ਪਰਸੋਂ ਚੌਦਾਂ ਤਰੀਕ ਨੂੰ ਹਰਗੋਬਿੰਦ ਨਗਰ ਅ, ਪ੍ਰਹਾਰ ਹਸਪੀਟਲ ਦੇ ਸਾਹਮਣੇ ਜਿਹੜਾ ਉਹ ਕੀਤਾ ਜਾਵੇਗਾ। ਤੋਂ ਸਾਰੇ ਸਤਿਕਾਰਯੋਗ ਸਾਥੀਆਂ ਨੂੰ, ਸਾਡੇ ਵਰਕਰਾਂ ਨੂੰ, ਸਮਰਥਕਾਂ ਨੂੰ, ਵਲੰਟੀਅਰਸ ਨੂੰ, ਸਾਰਿਆਂ ਨੂੰ ਸਨਿਮਰ ਬੇਨਤੀ ਹੈ ਕਿ ਚੌਦਾਂ ਤਰੀਕ ਦਿਨ ਮੰਗਲਵਾਰ ਨੂੰ ਸਵੇਰੇ ਨੌਂ ਤੋਂ ਗਿਆਰਾਂ ਵਜੇ ਸ਼੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਦੇ ਭੋਗ ਉਪਰੰਤ ਜਿਹੜਾ ਦਫ਼ਤਰ ਦਾ ਉਦਘਾਟਨ ਕੀਤਾ ਜਾਵੇਗਾ। ਔਰ ਸਾਰੇ ਸਤਿਕਾਰਯੋਗ ਸਾਥੀਆਂ ਨੂੰ, ਸਾਰਿਆਂ ਨੂੰ ਬੇਨਤੀ ਹੈ ਕਿ ਵੱਡੀ ਗਿਣਤੀ ਵਿੱਚ ਪਹੁੰਚ ਕੇ ਡਾਕਟਰ ਸਾਹਿਬ ਨੂੰ ਜਿਹੜਾ ਆਪਣਾ ਸਮਰਥਨ ਦਈਏ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਇਸ ਇਲੈਕਸ਼ਨ ਕੰਪੇਨ ਨੂੰ ਹੋਰ ਤੇਜ਼ ਕਰਕੇ ਆਮ ਆਦਮੀ ਪਾਰਟੀ ਨੂੰ ਇਸ ਹਲਕੇ ਤੋਂ ਜੇਤੂ ਬਣਾ ਕੇ ਮਾਨਯੋਗ ਅਰਵਿੰਦ ਕੇਜਰੀਵਾਲ ਜੀ ਦੇ ਹੱਥ ਮਜ਼ਬੂਤ ਕਰੀਏ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਅੱਜ ਲੋਕ ਸਭਾ ਸੀਟ ਸੀਟ ਤੋਂ ਸਾਡੇ ਰਾਜਕੁਮਾਰ ਚੱਬੇਵਾਲ ਜੀ ਸਾਡੇ ਫਗਵਾੜਾ ਹਲਕੇ ਤੋਂ ਕੈਂਡੀਡੇਟ ਨੇ। ਅੱਜ ਅੱਜ ਚੌਦਾਂ ਮਈ ਨੂੰ ਉਹਨਾਂ ਨੂੰ ਉਹਨਾਂ ਨੇ ਆਪਣਾ ਇੱਥੇ ਦਫ਼ਤਰ ਖੋਲ੍ਹਿਆ ਗਿਆ। ਨੌਂ ਤੋਂ ਲੈ ਕੇ ਗਿਆਰਾਂ ਵਜੇ ਤੱਕ ਭੋਗ ਪਾਏ ਜਾਣਗੇ ਸੁਖਮਨੀ ਸਾਹਿਬ ਦੇ। ਸਾਰੇ ਹੀ ਵੋਟਰ ਸਪੋਰਟਰਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਸਾਰੇ ਹੁੰਮ ਹੁਮਾ ਕੇ ਪਹੁੰਚੋ, ਤਾਂ ਜੋ ਅਸੀਂ ਆਪਣੇ ਆਉਣ ਵਾਲੇ ਲੋਕ ਸਭਾ ਤੋਂ ਡਾਕਟਰ ਚੱਬੇ ਚੱਬੇਵਾਲ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜੇਤੂ ਬਣਾਈਏ। ਧੰਨਵਾਦ ਜੀ।
ਅੱਜ ਫਗਵਾੜਾ ਵਿਖੇ ਆਮ ਆਦਮੀ ਪਾਰਟੀ ਦੀ ਸਮੂਹ ਸਾਥੀਆਂ ਦੀ ਮੀਟਿੰਗ ਹੋਈ, ਜਿਹਦੇ ਵਿੱਚ ਚੌਦਾਂ ਮਈ ਦਿਨ ਮੰਗਲਵਾਰ ਨੂੰ ਹਰਗੋਬਿੰਦ ਨਗਰ ਵਿਖੇ ਔਰ ਪ੍ਰਹਾਰ ਹਸਪਤਾਲ ਦੇ ਹਸਪਤਾਲ ਦੇ ਬਿਲਕੁਲ ਸਾਹਮਣੇ ਆਮ ਆਦਮੀ ਪਾਰਟੀ ਫਗਵਾੜਾ ਦਾ ਦਫ਼ਤਰ ਖੁੱਲ੍ਹ ਰਿਹਾ ਔਰ ਸਭ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਇੱਥੇ ਪਹੁੰਚਣਾ। ਸੁਖਮਨੀ ਸਾਹਿਬ ਦਾ ਪਾਠ ਰੱਖ ਕੇ ਇਸ ਦੀ ਸ਼ੁਰੂਆਤ ਕੀਤੀ ਜਾਵੇਗੀ ਔਰ ਆਉਣ ਵਾਲੇ ਸਮੇਂ ਵਿੱਚ ਇਸ ਲੋਕ ਸਭਾ ਇਲੈਕਸ਼ਨ ਦੀਆਂ ਜਿੰਨੀਆਂ ਵੀ ਫਗਵਾੜਾ ਦੀਆਂ ਗਤੀਵਿਧੀਆਂ ਇਸ ਪਾਰਟੀ ਦਫ਼ਤਰ ਤੋਂ ਹੋਣਗੀਆਂ ਔਰ ਸਾਰੇ ਹੀ ਸੰਗਠਨ ਦੇ ਬੰਦੇ, ਸਾਰੇ ਹੀ ਸਾਥੀ ਇਕੱਠੇ ਹੋ ਕੇ ਅੱਜ ਪਾਰਟੀ ਦਾ ਸਾਥ ਦੇਣ ਲਈ ਇਕੱਠੇ ਹੋਏ ਆ। ਔਰ ਸਾਰੇ ਸ਼ਹਿਰ ਵਾਸੀਆਂ ਨੂੰ ਮੈਂ ਬੇਨਤੀ ਕਰਦਾ ਕਿ ਆਓ, ਰਲ ਮਿਲ ਕੇ ਆਪਾਂ ਜਦੋਂ ਵੀ ਕਿਸੇ ਨੂੰ ਜ਼ਰੂਰਤ ਪੈਂਦੀ ਹੈ ਇਸ ਪਾਰਟੀ ਦਫ਼ਤਰ ਆਓ ਔਰ ਜਿੰਨੀਆਂ ਵੀ ਗਤੀਵਿਧੀਆਂ ਪਾਰਟੀ ਦੀਆਂ ਹੈਗੀਆਂ ਉਹ ਸਾਰੀਆਂ ਤੁਹਾਨੂੰ ਦ- ਦੱਸੀਆਂ ਜਾਣਗੀਆਂ ਔਰ ਜਿੰਨੀ ਵੀ ਪਿੰਡਾਂ ਤੱਕ ਲੋਕਾਂ ਤੱਕ ਅਪਰੋਚ ਕੀਤੀ ਜਾਵੇਗੀ ਇਸ ਦਫ਼ਤਰ ਦੇ ਥਰੂ ਕੀਤੀ ਜਾਵੇਗੀ। ਸਭ ਸ਼ਹਿਰ ਵਾਸੀਆਂ ਨੂੰ, ਪਿੰਡ ਵਾਸੀਆਂ ਨੂੰ ਬੇਨਤੀ ਹੈ ਕਿ ਆਓ, ਜਿੰਨੇ ਪਿੰਡਾਂ ਦੇ ਸਰਪੰਚ ਸਾਹਿਬ ਸਾਹਿਬਾਨ ਹੈਗੇ ਆ, ਜਿੰਨੇ ਐਮਸੀ ਸਾਹਿਬਾਨ ਹੈਗੇ ਆ ਔਰ ਜਿੰਨੇ ਆਮ ਲੋਕ ਹੈਗੇ ਆ, ਸਭ ਨੂੰ ਬੇਨਤੀ ਹੈ ਤੁਹਾਡਾ ਆਪਣਾ ਦਫ਼ਤਰ ਆ, ਆਓ ਇਸ ਦਫ਼ਤਰ ਤੋਂ ਆਪਾਂ ਇੱਕ ਇਨਕਲਾਬ ਦੀ ਸ਼ੁਰੂਆਤ ਕਰੀਏ। ਔਰ ਸਭ ਨੂੰ ਬੇਨਤੀ ਹੈ ਕਿ ਚੌਦਾਂ ਮਈ ਦਿਨ ਮੰਗਲਵਾਰ ਨੂੰ ਆਪਾਂ ਇੱਥੇ ਸੁਖਮਨੀ ਸਾਹਿਬ ਦਾ ਪਾਠ ਰੱਖ ਕੇ ਇਸ ਦਫ਼ਤਰ ਦੀ ਸ਼ੁਰੂਆਤ ਕਰ ਰਹੇ ਹਾਂ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ।